ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਅੱਜ ਦੇ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ, ਜੀ ਆਇਆਂ। ਤੋ ਸੰਗਤ ਜੀ, ਅੱਜ ਜੋ ਟੌਪਿਕ, ਦੋ ਟੌਪਿਕ ਚੱਲਣਗੇ। ਤੋ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ Sikh Missionary College ਦਾ ਰੈਗੂਲਰ ਕਾਲਜ ਅਨੰਦਪੁਰ ਸਾਹਿਬ ਹੈ, ਜਿੱਥੇ 3 ਸਾਲ ਦੀ ਟ੍ਰੇਨਿੰਗ ਦੇ ਕੇ ਪ੍ਰਚਾਰਕ ਤਿਆਰ ਕੀਤੇ ਜਾਂਦੇ ਨੇ, ਉਹਨਾਂ ਵਿੱਚੋਂ ਦੋ ਜਿਹੜੇ ਟ੍ਰੇਨੀ ਪ੍ਰਚਾਰਕ ਨੇ, ਉਹ ਸਾਡੇ ਨਾਲ ਅੱਜ ਸਾਂਝ ਪਾ ਰਹੇ ਨੇ। ਤੋ ਨਾਲੇ ਤਾਂ ਉਹ ਸਾਨੂੰ ਵਿਸ਼ਿਆਂ ਨਾਲ ਜਾਣ ਪਛਾਣ ਕਰਾਉਣਗੇ, ਨਾਲੇ ਸੰਗਤ ਨਾਲ ਉਹਨਾਂ ਦੀ ਜਾਣ ਪਛਾਣ ਹੋਏਗੀ ਕਿ ਇਹ ਆਉਣ ਵਾਲੇ ਸਮੇਂ ਦੇ ਸਾਡੇ ਪ੍ਰਚਾਰਕ ਨੇ ਤੇ ਹੁਣ ਇਹਨਾਂ ਨੇ ਪ੍ਰੈਕਟੀਕਲ ਟ੍ਰੇਨਿੰਗ ਸ਼ੁਰੂ ਹੈ। ਤੋ ਦੋ ਅੱਜ ਸਬਜੈਕਟ ਲਵਾਂਗੇ। ਪਹਿਲਾ ਹੈ ਸ਼ਬਦ ਜਿਹੜਾ ਤੁਹਾਡੇ ਸਾਹਮਣੇ ਡਿਸਪਲੇ ਹੋ ਰਿਹਾ, ਇਹਦੀ ਵਿਚਾਰ ਸਾਂਝੀ ਕਰਨਗੇ ਅਨੁਵੰਸ਼ ਸਿੰਘ। ਤੋ ਸ਼ਬਦ ਹੈ ਕਬੀਰ ਸਾਹਿਬ ਜੀ ਦਾ, ਸੁਰਗ ਬਾਸ ਨਾ ਬਾਂਛੀਐ, ਡਰੀਐ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈ ਹੈ, ਮਨੈ ਨਾ ਕੀਜੈ ਆਸ। ਤੋ ਮੈਂ ਬੇਨਤੀ ਕਰ ਰਿਹਾ ਅਨੁਵੰਸ਼ ਸਿੰਘ ਜੀ ਵੀ ਇਸ ਸ਼ਬਦ ਦੀ ਵਿਚਾਰ ਸੰਗਤ ਨਾਲ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦਉ ਰਾਧੇ। ਹਮ ਕਾਹੂ ਕੀ ਕਾਨ ਨ ਕਢਤੇ, ਆਪਣੇ ਗੁਰ ਪ੍ਰਸਾਦੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਪੂਰਬੀ। ਸੁਰਗ ਬਾਸ ਨਾ ਬਾਛੀਐ, ਡਰੀਐ ਨ ਨਰਕ ਨਿਵਾਸ। ਹੋਣਾ ਹੈ ਸੋ ਹੋਈ ਹੈ, ਮਨੈ ਨ ਕੀਜੈ ਆਸ। ਸੁਰਗ ਬਾਸ ਨਾ ਬਾਛੀਐ, ਡਰੀਐ ਨ ਨਰਕ ਨਿਵਾਸ।
ਹੋਣਾ ਹੈ ਸੋ ਹੋਈ ਹੈ, ਮਨੈ ਨ ਕੀਜੈ ਆਸ। ਰਮਈਆ ਗੁਣ ਗਾਈਐ, ਜਾ ਤੇ ਪਾਈਐ ਪਰਮ ਨਿਧਾਨ। ਰਹਾਉ। ਕਿਆ ਜਪ ਕਿਆ ਤਪ ਸੰਜਮ, ਕਿਆ ਬਰਤ ਕਿਆ ਇਸ਼ਨਾਨ। ਜਬ ਲਗ ਜੁਗਤ ਨ ਜਾਨੀਐ, ਭਉ ਭਗਤ ਭਗਵਾਨ। ਸੰਪੈ ਦੇਖ ਨ ਹਰਖੀਐ, ਬਿਪਤ ਦੇਖ ਨਾ ਰੋਏ। ਜਿਉ ਸੰਪੈ ਤਿਉ ਬਿਪਤ ਹੈ, ਬਿਧਨੇ ਰਚਿਆ ਸੋ ਹੋਏ। ਕਹੇ ਕਬੀਰ ਅਬ ਜਾਣਿਆ, ਸੰਤਨ ਹਿਰਦੈ ਮਝਾਰ। ਸੇਵਕ ਸੋ ਸੇਵਾ ਭਲੇ, ਜਿਹ ਘਟ ਬਸੈ ਮੁਰਾਰ। ਕਹੈ ਕਬੀਰ ਅਬ ਜਾਣਿਆ, ਸੰਤਨ ਹਿਰਦੈ ਮਝਾਰ। ਸੇਵਕ ਸੋ ਸੇਵਾ ਭਲੇ, ਜਿਹ ਘਟ ਬਸੈ ਮੁਰਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸੋ ਆਓ ਸਭ ਤੋਂ ਪਹਿਲਾਂ ਤਾਂ ਰਲ ਮਿਲ ਕਰਕੇ ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਜੋ ਆਪ ਜੀ ਨੇ ਦਾਸ ਵਜੋਂ ਸ਼ਬਦ ਸਰਵਣ ਕੀਤਾ, ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਮਹਾਰਾਜ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ, ਜੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਪਾਵਨ ਪਵਿੱਤਰ ਅੰਕ 337 ਉੱਪਰ ਤੇ ਰਾਗ ਗੌੜੀ ਪੂਰਬੀ ਦੇ ਵਿੱਚ। ਸੋ ਭਗਤ ਕਬੀਰ ਸਾਹਿਬ ਜੀ ਮਹਾਰਾਜ ਸਾਨੂੰ ਇਸ ਸ਼ਬਦ ਦੇ ਵਿੱਚ ਦੱਸਦੇ ਨੇ ਕਿ ਆਦਿ ਕਾਲ ਤੋਂ ਹੀ ਮਨੁੱਖ ਦੋ ਚੀਜ਼ਾਂ ਪਾਸੇ ਭਟਕਦਾ ਫਿਰਦਾ ਏ। ਉਹ ਦੋ ਚੀਜ਼ਾਂ ਕਿਹੜੀਆਂ ਨੇ? ਇੱਕ ਸੁੱਖ ਤੇ ਇੱਕ ਮਨ ਦੀ ਸ਼ਾਂਤੀ। ਸੁੱਖ ਤੇ ਮਨ ਦੀ ਸ਼ਾਂਤੀ ਵਾਸਤੇ ਉਹ ਦਰ ਦਰ ਤੇ ਜਾ ਕਰਕੇ ਠੋਕਰਾਂ ਖਾਂਦਾ ਏ ਕਿ ਮੈਨੂੰ ਸੁੱਖ ਪ੍ਰਾਪਤ ਹੋ ਜਾਵੇ, ਮਨ ਦੀ ਸ਼ਾਂਤੀ ਪ੍ਰਾਪਤੀ ਹੋ ਜਾਵੇ, ਪਰ ਉਸਨੂੰ ਨਹੀਂ ਹੁੰਦੀ। ਪਰ ਇਸ ਸ਼ਬਦ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਮਹਾਰਾਜ ਨੇ ਸਾਨੂੰ ਸੁੱਖ ਪ੍ਰਾਪਤ ਕਰਨਾ ਹੈ ਤੇ ਕਰਨਾ ਕਿਸ ਤਰ੍ਹਾਂ ਹੈ?
ਸ਼ਾਂਤੀ ਪ੍ਰਾਪਤ ਕਰਨੀ ਹੈ ਤੇ ਕਰਨੀ ਕਿਸ ਤਰ੍ਹਾਂ ਹੈ, ਉਸ ਬਾਰੇ ਦੱਸਦੇ ਨੇ। ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਜੇਕਰ ਤੂੰ ਸੁੱਖ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਨਾਮ ਜਪ, ਉਸ ਪਰਮਾਤਮਾ ਦੀ ਬੰਦਗੀ ਕਰ। ਸੋ ਆਓ ਸਾਧ ਸੰਗਤ ਜੀਓ, ਰਲ ਮਿਲ ਕਰਕੇ ਰਹਾਉ ਵਾਲੇ ਬੰਦ ਦੀ ਵਿਆਖਿਆ ਕਰੀਏ ਜੀ। ਸੁਰਗ ਰਮਈਆ ਗੁਣ ਗਾਈਐ, ਜਾ ਤੇ ਪਾਈਐ ਪਰਮ ਨਿਧਾਨ। ਰਹਾਉ। ਸੋ ਸਾਧ ਸੰਗਤ ਜੀਓ, ਰਮਈਆ ਗੁਣ ਗਾਈਐ, ਜਾ ਤੇ ਪਾਈਐ ਪਰਮ ਨਿਧਾਨ। ਸੋ ਭਗਤ ਕਬੀਰ ਸਾਹਿਬ ਜੀ ਮਹਾਰਾਜ ਸਾਨੂੰ ਇਸ ਰਹਾਉ ਬੰਦ ਅੰਦਰ ਸਮਝਾਉਂਦੇ ਨੇ। ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਰਮਈਆ ਗੁਣ ਗਾਈਐ। ਰਮਈਆ ਦੇ ਲਫ਼ਜ਼ੀ ਅਰਥ ਨੇ ਗੁਰਮੁਖ ਪਿਆਰਿਓ ਸੋਹਣਾ ਪਰਮਾਤਮਾ। ਹਰ ਇੱਕ ਜੀਵ ਦੇ ਅੰਦਰ, ਹਰ ਇੱਕ ਕਿਣਕੇ ਅੰਦਰ ਵਸਣ ਵਾਲਾ ਉਹ ਪਰਮਾਤਮਾ। ਗੁਣ ਗਾਈਐ ਦੇ ਲਫ਼ਜ਼ੀ ਅਰਥ ਨੇ ਉਸ ਦੀ ਸਿਫਤ ਸਲਾਹ ਕਰ, ਗੁਣ ਗਾ। ਤੇ ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਜਾ ਤੇ ਪਾਈਐ ਪਰਮ ਨਿਧਾਨ। ਪਰਮ ਨਿਧਾਨ ਦੇ ਲਫ਼ਜ਼ੀ ਅਰਥ ਕਰੀਏ ਤੇ ਗੁਰਮੁਖ ਪਿਆਰਿਓ, ਪਰਮ ਨਿਧਾਨ ਦੇ ਲਫ਼ਜ਼ੀ ਅਰਥ ਨੇ ਨਾਮ ਰੂਪੀ ਅੰਮ੍ਰਿਤ ਦਾ ਖਜ਼ਾਨਾ। ਸੋ ਭਗਤ ਕਬੀਰ ਸਾਹਿਬ ਜੀ ਮਹਾਰਾਜ ਸਾਨੂੰ ਇਸ ਰਹਾਉ ਬੰਦ ਅੰਦਰ ਸਮਝਾਉਂਦੇ ਨੇ ਕਿ ਹੇ ਭਾਈ, ਜੇਕਰ ਤੂੰ ਸੁੱਖ ਦੀ ਪ੍ਰਾਪਤੀ ਕਰਨਾ ਚਾਹੁੰਦਾ ਏ, ਜੇਕਰ ਮਨ ਦੀ ਸ਼ਾਂਤੀ ਪ੍ਰਾਪਤੀ ਕਰਨਾ ਚਾਹੁੰਦਾ ਏ, ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਨਾਮ ਜਪ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ, ਤਾਂ ਹੀ ਤੈਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ, ਮਨ ਦੇ ਅੰਦਰ ਤੈਨੂੰ ਸ਼ਾਂਤੀ ਪ੍ਰਾਪਤ ਹੋਵੇਗੀ। ਜਦੋਂ ਉਸ ਪਰਮਾਤਮਾ ਦੀ ਤੂੰ ਸਿਫਤ ਸਲਾਹ ਕਰੇਂਗਾ, ਉਸ ਪਰਮਾਤਮਾ ਦਾ ਨਾਮ ਜਪੇਂਗਾ, ਤੇ ਭਗਤ ਕਬੀਰ ਸਾਹਿਬ ਜੀ ਆਖਦੇ ਨੇ ਤੈਨੂੰ ਇੱਕ ਚੀਜ਼ ਪ੍ਰਾਪਤ ਹੋਵੇਗੀ, ਇੱਕ ਫਲ ਪ੍ਰਾਪਤ ਹੋਵੇਗਾ। ਉਸ ਦੇ ਬਾਰੇ ਸਾਨੂੰ ਰਹਾਉ ਦੀ ਅਗਲੀ ਪੰਕਤੀ ਵਿੱਚ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਨੇ। ਉਹ ਆਖਦੇ ਨੇ, ਜਾ ਤੇ ਪਾਈਐ ਪਰਮ ਨਿਧਾਨ, ਕਿ ਇੱਕ ਚੀਜ਼ ਵਸਤੂ ਤੈਨੂੰ ਪ੍ਰਾਪਤ ਹੋਵੇਗੀ, ਪਰਮ ਨਿਧਾਨ। ਪਰਮ ਨਿਧਾਨ ਦੀ ਜੇਕਰ ਅਸੀਂ ਗੱਲ ਕਰੀਏ ਗੁਰਮੁਖ ਪਿਆਰਿਓ, ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਪਰਮ ਨਿਧਾਨ ਬਾਰੇ ਕਈ ਲਫ਼ਜ਼ ਵਰਤੇ ਗਏ ਨੇ। ਤੁਰੀਆ ਅਵਸਥਾ, ਸੱਚਖੰਡ, ਚੌਥਾ ਪਦ, ਭਾਵ ਕਈ ਲਫ਼ਜ਼ ਪਰਮ ਨਿਧਾਨ ਬਾਰੇ ਵਰਤੇ ਗਏ ਨੇ। ਸੋ ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਭਾਈ ਜਦੋਂ ਤੂੰ ਉਸ ਪਰਮਾਤਮਾ ਦਾ ਨਾਮ ਜਪੇਂਗਾ, ਫਿਰ ਤੈਨੂੰ ਇੱਕ ਫਲ ਪ੍ਰਾਪਤ ਹੋਵੇਗਾ, ਪਰਮ ਨਿਧਾਨ, ਭਾਵ ਨਾਮ ਰੂਪੀ ਖਜ਼ਾਨਾ ਤੇਰੇ ਹਿਰਦੇ ਵਿੱਚ ਆ ਕਰਕੇ ਟਿਕ ਜਾਵੇਗਾ। ਤੇ ਸੱਚ ਗੱਲ ਮੰਨਿਓ ਗੁਰਮੁਖ ਪਿਆਰਿਓ, ਜਦੋਂ ਨਾਮ ਰੂਪੀ ਖਜ਼ਾਨਾ ਹਿਰਦੇ ਵਿੱਚ ਆ ਕਰਕੇ ਟਿਕ ਜਾਵੇਗਾ ਨਾ, ਫਿਰ ਮਨੁੱਖ ਦੇ ਹਿਰਦੇ ਦੇ ਅੰਦਰ ਐਸੀ ਸ਼ਾਂਤੀ, ਐਸੀ ਸੁੱਖ ਪ੍ਰਾਪਤ ਹੋਵੇਗਾ, ਜਿਸ ਦੇ ਲਈ ਉਹ ਬਾਹਰ ਭਟਕਦਾ ਫਿਰਦਾ ਸੀ, ਉਹ ਇਸ ਦੇ ਹਿਰਦੇ ਵਿੱਚ ਆ ਕਰਕੇ ਟਿਕ ਜਾਣਗੇ। ਫਿਰ ਜਦੋਂ ਪਰਮ ਨਿਧਾਨ ਨਾਮ ਰੂਪੀ ਖਜ਼ਾਨਾ ਹਿਰਦੇ ਵਿੱਚ ਆ ਕਰਕੇ ਟਿਕ ਜਾਵੇਗਾ ਨਾ, ਫਿਰ ਉਸ ਮਨੁੱਖ ਦੀ ਇੱਕ ਅਵਸਥਾ ਬਣੂਗੀ, ਜਿਸ ਅਵਸਥਾ ਬਾਰੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਾਨੂੰ ਆਪਣੀ ਪਾਵਨ ਗੁਰਬਾਣੀ ਅੰਦਰ ਸਮਝਾਉਂਦੇ ਨੇ, ਜੋ ਅਸੀਂ ਨਿਤ ਮੁਖਵਾਕ ਦੇ ਰੂਪ ਵਿੱਚ ਵੀ ਪੜ੍ਹਦੇ ਹਾਂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਨੇ, ਜੋ ਨਰ ਦੁਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ।
ਭਾਵ ਇਹੋ ਜਿਹੀ ਅਵਸਥਾ ਜਦੋਂ ਪਰਮ ਨਿਧਾਨ ਨਾਮ ਰੂਪੀ ਖਜ਼ਾਨਾ ਹਿਰਦੇ ਵਿੱਚ ਆ ਕਰਕੇ ਟਿਕ ਜਾਵੇਗਾ, ਫਿਰ ਪਰਮ ਨਿਧਾਨ ਨਾਮ ਰੂਪੀ ਖਜ਼ਾਨਾ ਜਿਹੜਾ ਹਿਰਦੇ ਵਿੱਚ ਟਿਕੇਗਾ, ਫਿਰ ਐਸੀ ਸੁੱਖ, ਐਸਾ ਸ਼ਾਂਤੀ ਮਨ ਦੇ ਵਿੱਚ ਪ੍ਰਾਪਤ ਹੋਵੇਗਾ, ਫਿਰ ਮਨ ਕਿੱਥੇ ਇੱਧਰ ਉੱਧਰ ਭਟਕੇਗਾ ਨਹੀਂ। ਮਨ ਇੱਧਰ ਉੱਧਰ ਜਾ ਕਰਕੇ ਭਟਕੇਗਾ ਨਹੀਂ, ਸੁੱਖ ਦੀ ਪ੍ਰਾਪਤੀ ਨਹੀਂ, ਭਾਲਣਾ ਨਹੀਂ ਕਰੇਗਾ। ਸੋ ਹੁਣ ਗੁਰਮੁਖ ਪਿਆਰਿਓ, ਪਰਮ ਨਿਧਾਨ ਦੀ ਗੱਲ ਕਰੀਏ ਤਾਂ ਪਰਮ ਨਿਧਾਨ ਨੂੰ ਪ੍ਰਾਪਤ ਕਰਨ ਵਾਸਤੇ ਸੰਸਾਰ ਦੇ ਵਿੱਚ ਕਿਹੋ ਜਿਹੇ ਭਰਮ, ਕਿਹੋ ਜਿਹੇ ਵਹਿਮ ਨੇ। ਕਈ ਆਖਦੇ ਸਨ ਕਿ ਜੇਕਰ ਪਰਮ ਨਿਧਾਨ ਨੂੰ ਪ੍ਰਾਪਤ ਕਰਨਾ ਹੈ, ਆਪਣੇ ਗ੍ਰਸਤੀ ਜੀਵਨ ਦਾ ਤਿਆਗ ਕਰ ਕਰਕੇ, ਆਪਣੇ ਪਰਿਵਾਰ ਦਾ ਤਿਆਗ ਕਰਕੇ ਜਪ ਕਰਨੇ, ਤਪ ਕਰਨੇ, ਕੋਈ ਆਖਦਾ ਸੀ ਵਰਤ ਰੱਖਣੇ ਤੇ ਕੋਈ ਆਖਦਾ ਸੀ ਦਾਨ ਕਰਨੇ, ਤੀਰਥਾਂ ਤੇ ਜਾ ਕਰਕੇ ਇਸ਼ਨਾਨ ਕਰਨੇ, ਤਾਂ ਹੀ ਤੈਨੂੰ ਪਰਮ ਨਿਧਾਨ ਦੀ ਪ੍ਰਾਪਤੀ ਹੋਵੇਗੀ। ਤੇ ਗੁਰਮੁਖ ਪਿਆਰਿਓ, ਇਹੋ ਜਿਹੇ ਤਰੀਕੇ ਉਹਨਾਂ ਨੇ ਦੱਸੇ। ਉਹ ਆਖਦੇ ਸਨ ਦਾਨ ਕਰਨੇ, ਪਰ ਪਾਵਨ ਗੁਰਬਾਣੀ ਦੇ ਅੰਦਰ ਗੁਰਮੁਖ ਪਿਆਰਿਓ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਬਚਨ ਕਰਦੇ ਨੇ। ਉਹ ਆਖਦੇ ਨੇ, ਕਣਿਕ ਕਾਮਣੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ। ਕਣਿਕ ਕਾਮਣੀ ਹੈਵਰ ਗੈਵਰ, ਸੇਜਾਂ ਘੋੜੇ ਭਾਵ ਘੋੜੇ, ਹਾਥੀ, ਸੋਨਾ ਚਾਂਦੀ, ਇੱਥੋਂ ਤੱਕ ਆਪਣੀ ਇਸਤਰੀ ਸੇਜਾਂ ਪ੍ਰਤੀ ਵੀ ਤੂੰ ਦਾਨ ਕਰ ਦੇਵੇ ਨਾ, ਕਣਿਕ ਕਾਮਣੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੇ, ਅੰਨ ਭਾਵ ਖਾਣ ਵਾਲੀਆਂ ਵਸਤੂਆਂ, ਬਸਤਰ ਭਾਵ ਕੱਪੜੇ ਤੂੰ ਦਾਨ ਕਰ ਦੇ। ਅੰਨ ਬਸਤਰ ਭੂਮ ਬਹੁ ਅਰਪੈ, ਨਹਿ ਮਿਲਿਆ ਹਰ ਦੁਆਰਾ, ਤਾਂ ਵੀ ਤੈਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਵੇਗੀ, ਭਾਵ ਪਰਮ ਨਿਧਾਨ ਹਿਰਦੇ ਵਿੱਚ ਆ ਕਰਕੇ ਨਹੀਂ ਟਿਕੇਗਾ। ਇਹੋ ਜਿਹੇ ਤਰੀਕੇ ਗੁਰਮੁਖ ਪਿਆਰਿਓ ਵੱਖ-ਵੱਖ ਸੰਸਾਰਿਕ ਜਿਹੜੇ ਧਾਰਮਿਕ ਆਗੂਆਂ ਵੱਲੋਂ ਪ੍ਰਚਾਰੇ ਜਾ ਰਹੇ ਸਨ ਪਰਮ ਨਿਧਾਨ। ਪਰ ਜਦੋਂ ਪਰਮ ਨਿਧਾਨ ਹਿਰਦੇ ਵਿੱਚ ਆ ਕਰਕੇ ਟਿਕ ਜਾਂਦਾ ਸੀ, ਕਿਹੋ ਜਿਹੇ ਉਹ ਲੋਕ ਪਰਮ ਨਿਧਾਨ ਨੂੰ ਪ੍ਰਾਪਤ ਕਰਨ ਵਾਸਤੇ ਸੰਸਾਰ ਦੇ ਵਿੱਚ ਭਰਮ ਫੈਲਾਉਂਦੇ ਸਨ, ਉਹਨਾਂ ਬਾਰੇ ਸਾਨੂੰ ਭਗਤ ਕਬੀਰ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੇ ਪਹਿਲੇ ਬੰਦ ਵਿੱਚ ਸਮਝਾਉਂਦੇ ਨੇ। ਆਓ ਰਲ ਮਿਲ ਕਰਕੇ ਇਸ ਪਹਿਲੇ ਬੰਦ ਦੀ ਵਿਆਖਿਆ ਕਰੀਏ ਜੀ। ਸੁਰਗ ਬਾਸ ਨਾ ਬਾਂਛੀਐ, ਡਰੀਐ ਨਾ ਨਰਕ ਨਿਵਾਸ। ਹੋਣਾ ਹੈ ਸੋ ਹੋਈ ਹੈ, ਮਨੈ ਨ ਕੀਜੈ ਆਸ। ਸੋ ਸਾਧ ਸੰਗਤ ਜੀਓ, ਸੁਰਗ ਬਾਸ ਨਾ ਬਾਂਛੀਐ, ਡਰੀਐ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈ ਹੈ, ਮਨੈ ਨਾ ਕੀਜੈ ਆਸ। ਭਗਤ ਕਬੀਰ ਸਾਹਿਬ ਜੀ ਮਹਾਰਾਜ ਸਾਨੂੰ ਪਹਿਲੇ ਬੰਦ ਦੇ ਵਿੱਚ ਸਮਝਾਉਂਦੇ ਨੇ, ਸੁਰਗ ਬਾਸ ਦੇ ਲਫ਼ਜ਼ੀ ਅਰਥ ਨੇ ਸਵਰਗ ਦੇ ਵਿੱਚ ਵਾਸਾ, ਤੇ ਬਾਛੀਐ ਦੇ ਲਫ਼ਜ਼ੀ ਅਰਥ ਨੇ ਗੁਰਮੁਖ ਪਿਆਰਿਓ ਨਰਕ ਨਿਵਾਸ ਦੇ ਲਫ਼ਜ਼ੀ ਅਰਥ ਗੁਰਮੁਖ ਪਿਆਰਿਓ, ਇੱਥੇ ਨਰਕ ਦੇ ਕੱਕੇ ਨੂੰ ਸਿਹਾਰੀ ਏ, ਜਿਸ ਦੇ ਲਫ਼ਜ਼ੀ ਅਰਥ ਨੇ ਗੁਰਮੁਖ ਪਿਆਰਿਓ ਨਰਕ ਵਿੱਚ।
ਭਾਵ ਡਰੀਐ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈ ਹੈ, ਮਨੈ ਨਾ ਕੀਚੈ ਆਸ। ਕਿ ਮਨੈ ਦੇ ਵੀ ਹਾਹੇ ਨੂੰ ਸਿਹਾਰੀ ਹੈ, ਜਿਸ ਦੇ ਲਫ਼ਜ਼ੀ ਅਰਥ ਨੇ ਮਨ ਵਿੱਚ। ਹੁਣ ਭਗਤ ਕਬੀਰ ਸਾਹਿਬ ਜੀ ਆਖਦੇ ਨੇ ਕਿ ਹੇ ਭਾਈ, ਕਿਤੇ ਮਨ ਦੇ ਅੰਦਰ ਆਸ ਨਾ ਰੱਖ ਕਿ ਮੈਨੂੰ ਸਵਰਗ ਦੀ ਪ੍ਰਾਪਤੀ ਹੋਵੇਗੀ, ਕਿਤੇ ਮਨ ਦੇ ਅੰਦਰ ਕਿਤੇ ਡਰ ਵੀ ਨਾ ਰੱਖੀਂ ਕਿ ਮੈਨੂੰ ਨਰਕ ਦੀ ਪ੍ਰਾਪਤੀ ਹੋਵੇਗੀ ਤੇ ਮੇਰੇ ਲਈ ਬਹੁਤ ਵੱਡਾ ਨੁਕਸਾਨ ਹੋਵੇਗਾ। ਸੋ ਗੁਰਮੁਖ ਪਿਆਰਿਓ, ਪਰਮ ਨਿਧਾਨ ਦੀ ਗੱਲ ਕਰੀਏ ਤੇ ਜਦੋਂ ਪਰਮ ਨਿਧਾਨ ਹਿਰਦੇ ਵਿੱਚ ਆ ਕਰਕੇ ਟਿਕ ਜਾਂਦਾ ਹੈ, ਨਾਮ ਰੂਪੀ ਖਜ਼ਾਨਾ ਹਿਰਦੇ ਵਿੱਚ ਆ ਕਰਕੇ ਟਿਕ ਜਾਂਦਾ ਹੈ ਨਾ, ਫਿਰ ਉਸ ਮਨੁੱਖ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ, ਉਸ ਮਨੁੱਖ ਦੀ ਇੱਕ ਬਿਰਤੀ ਬਣਦੀ ਏ, ਸੁਰਗ ਬਾਸ ਨਾ ਬਾਛੀਏ, ਫਿਰ ਉਹ ਸੁਰਗ ਦੀ ਲਾਲਸਾ ਨਹੀਂ ਰੱਖਦਾ, ਫਿਰ ਉਹ ਨਰਕ ਤੋਂ ਡਰਦਾ ਵੀ ਨਹੀਂ। ਡਰੀਐ ਨਾ ਨਰਕ ਨਿਵਾਸ, ਉਹ ਫਿਰ ਨਰਕ ਤੋਂ ਡਰਦਾ ਵੀ ਨਹੀਂ। ਫਿਰ ਉਸਨੂੰ ਇਸ ਗੱਲ ਦੀ ਸੋਝੀ ਹੋ ਜਾਂਦੀ ਏ, ਹੋਣਾ ਹੈ ਸੋ ਹੋਈ ਹੈ, ਜੋ ਹੋਣਾ ਹੈ ਉਸ ਪਰਮਾਤਮਾ ਦੇ ਹੁਕਮ ਅਨੁਸਾਰ ਹੋਣਾ ਹੈ, ਉਸ ਦੇ ਹੁਕਮ ਅਨੁਸਾਰ ਤੋਂ ਕੁਝ ਬਾਹਰ ਨਹੀਂ ਹੋਣਾ। ਮਨੈ ਨਾ ਕੀਜੈ ਆਸ, ਮਨ ਦੇ ਵਿੱਚ ਕੋਈ ਆਸ ਰੱਖਣ ਦਾ ਕੋਈ ਫਾਇਦਾ ਹੀ ਨਹੀਂ। ਜੇਕਰ ਅਸੀਂ ਇਤਿਹਾਸ ਵੱਲ ਝਾਤ ਮਾਰਦੇ ਹਾਂ ਨਾ, ਤਾਂ ਸਾਡੇ ਸਾਹਮਣੇ ਭਾਈ ਤਿਲਕਾ ਜੀ ਦਾ ਇਤਿਹਾਸ ਸਾਹਮਣੇ ਆਉਂਦਾ ਏ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਭਾਈ ਤਿਲਕਾ ਜੀ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਪ੍ਰਚਾਰਕ ਥਾਪਦੇ ਨੇ ਤੇ ਭਾਈ ਸਾਹਿਬ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੰਨੀ ਦ੍ਰਿੜਤਾ ਨਾਲ ਪ੍ਰਚਾਰ ਕੀਤਾ ਕਿ ਉਸ ਸਮੇਂ ਦੇ ਜਿਹੜੇ ਵਹਿਮ ਲੋਕਾਂ ਵਿੱਚ ਵਹਿਮ ਕਰਮ ਕਾਂਡ ਫੈਲਾਉਂਦੇ ਸਨ, ਇੱਕ ਜੋਗੀ ਸੀ ਗੁਰਮੁਖ ਪਿਆਰਿਓ ਉਸ ਜ਼ਿਲ੍ਹੇ ਦਾ, ਜਿਹੜਾ ਕਿ ਬੜਾ ਹੀ ਗੁਰਮੁਖ ਪਿਆਰਿਓ ਵਹਿਮਾਂ ਭਰਮ ਲੋਕਾਂ ਦੇ ਵਿੱਚ ਫੈਲਾਉਂਦਾ ਸੀ। ਪਰ ਜਦੋਂ ਭਾਈ ਸਾਹਿਬ ਨੇ ਇੰਨੀ ਦ੍ਰਿੜਤਾ ਨਾਲ ਪ੍ਰਚਾਰ ਕੀਤਾ, ਲੋਕ ਵਹਿਮਾਂ ਭਰਮਾਂ ਤੋਂ ਉੱਠ ਕਰਕੇ ਗੁਰੂ ਦੇ ਘਰ ਨਾਲ ਜੁੜਨ ਲੱਗ ਪਏ। ਪਰ ਜਦੋਂ ਜੋਗੀ ਨੂੰ ਇੰਨੀ ਗੱਲ ਦਾ ਪਤਾ ਲੱਗਾ, ਫਿਰ ਜੋਗੀ ਨੇ ਇੱਕ ਵਿਉਂਤਬੰਦੀ ਬਣਾਈ। ਜਦੋਂ ਉਸਦੇ ਡੇਰੇ ਦੇ ਵਿੱਚ ਲੋਕਾਂ ਨੇ ਆਣਾ ਘੱਟ ਕਰ ਦਿੱਤਾ ਤੇ ਉਸਨੇ ਇੱਕ ਵਿਉਂਤਬੰਦੀ ਬਣਾਈ। ਉਸਨੇ ਪੂਰੇ ਪਿੰਡ ਦੇ ਵਿੱਚ ਨਾ ਰੌਲਾ ਪਾ ਦਿੱਤਾ ਕਿ ਮੈਨੂੰ ਸ਼ਿਵ ਜੀ ਨੇ ਆ ਕਰਕੇ ਸੁਪਨੇ ਵਿੱਚ ਦਰਸ਼ਨ ਕੀਤੇ ਨੇ ਕਿ ਜਿਹੜਾ ਵੀ ਕੋਈ ਮੇਰੇ ਦਰਸ਼ਨ ਕਰੂਗਾ, ਉਸਨੂੰ ਇੱਕ ਸਾਲ ਦਾ ਸਵਰਗ ਪ੍ਰਾਪਤ ਹੋਵੇਗਾ। ਜਦੋਂ ਇੰਨੀ ਗੱਲ ਮਨੁੱਖਤਾ ਵਿੱਚ ਫੈਲਾ ਦਿੰਦਾ ਏ, ਸਾਰੇ ਲੋਕ ਭੱਜੇ ਜਾਂਦੇ ਨੇ, ਉਸਦੇ ਦਰ ਦੇ ਉੱਪਰ ਜਾਂਦੇ ਨੇ, ਪਰ ਭਾਈ ਤਿਲਕਾ ਜੀ ਨਹੀਂ ਜਾਂਦੇ। ਪਰ ਜਦੋਂ ਉਸਨੂੰ ਪਤਾ ਲੱਗਦਾ ਏ, ਫਿਰ ਉਹ ਭਾਈ ਤਿਲਕਾ ਜੀ ਨੂੰ ਸੁਨੇਹਾ ਵੀ ਭਜਾਉਂਦਾ ਏ ਕਿ ਜੇਕਰ ਮੈਂ ਬਾਕੀਆਂ ਨੂੰ 1 ਸਾਲ ਦਾ ਸਵਰਗ ਦੇ ਰਿਹਾ ਏ, ਤੁਸੀਂ ਆਓ, ਮੈਂ ਤੁਹਾਨੂੰ 2-3 ਸਾਲਾਂ ਦਾ ਸਵਰਗ ਦੇ ਦੇਵਾਂਗਾ। ਪਰ ਭਾਈ ਸਾਹਿਬ ਜੀ ਦੀ ਇੰਨੀ ਦ੍ਰਿੜਤਾ ਵੇਖੋ, ਪਰਮ ਨਿਧਾਨ ਹਿਰਦੇ ਵਿੱਚ ਵਸਿਆ ਏ, ਸੁਰਗ ਬਾਸ ਨਾ ਬਾਛੀਐ, ਡਰੀਐ ਨਾ ਨਰਕ ਨਿਵਾਸ। ਸੁਰਗ ਦੀ ਇੱਛਾ ਮਨ ਦੇ ਅੰਦਰ ਨਹੀਂ ਰੱਖਦੇ, ਡਰੀਐ ਨਾ ਨਰਕ ਨਿਵਾਸ, ਨਰਕ ਤੋਂ ਡਰਦੇ ਨਹੀਂ। ਭਾਈ ਸਾਹਿਬ ਦੀ ਬਿਰਤੀ ਕਿਹੜੀ ਹੈ? ਸੁਨੇਹੇ ਵੀ ਭੇਜ ਰਿਹਾ ਏ, 1 ਸਾਲ 3 ਸਾਲ ਸੁਨੇਹੇ ਵੀ ਭੇਜ ਰਿਹਾ ਏ ਕਿ ਸਵਰਗ ਦੇ ਦੇਵਾਂਗਾ। ਭਾਈ ਸਾਹਿਬ ਫਿਰ ਵੀ ਨਹੀਂ ਗਏ। ਹਾਰ ਕਰਕੇ ਜਿਹੜਾ ਜੋਗੀ ਸੀ ਭਾਈ ਸਾਹਿਬ ਜੀ ਦੇ ਦਰ ਤੇ ਆਉਂਦਾ ਏ, ਤੇ ਜਦੋਂ ਭਾਈ ਸਾਹਿਬ ਨੂੰ ਪਤਾ ਲੱਗਦਾ ਏ ਨਾ ਕਿ ਜੋਗੀ ਜਿਹੜਾ ਏ ਮੇਰੇ ਦਰ ਤੇ ਆਇਆ ਏ, ਭਾਈ ਸਾਹਿਬ ਆਪਣੇ ਘਰ ਦੇ ਬੂਹੇ ਹੀ ਬੰਦ ਕਰ ਦਿੰਦੇ ਨੇ। ਤੇ ਜਿਹੜਾ ਜੋਗੀ ਸੀ ਉਹ ਆਖਦਾ ਏ, ਭਾਈ ਸਾਹਿਬ ਦਰਵਾਜ਼ਾ ਖੋਲੋ, ਲੋਕਾਂ ਨੂੰ ਮੈਂ 1 ਸਾਲ ਦਾ ਸਵਰਗ ਦੇ ਰਿਹਾ, ਮੈਂ ਤੁਹਾਨੂੰ 3-4 ਸਾਲਾਂ ਦਾ ਸਵਰਗ ਦੇ ਸਕਦਾ ਹਾਂ। ਪਰ ਉਸ ਸਮੇਂ ਭਾਈ ਤਿਲਕਾ ਜੀ ਦੇ ਜਦੋਂ ਹਿਰਦੇ ਵਿੱਚ ਪਰਮ ਨਿਧਾਨ ਵਾਲੀ ਅਵਸਥਾ ਸੀ, ਉਹਨਾਂ ਨੇ ਆਖਿਆ ਕਿ ਭਾਵ ਤੂੰ ਮੈਨੂੰ ਭਾਵੇਂ 4 ਸਾਲ 5 ਸਾਲ ਦਾ ਸਵਰਗ ਦੇ ਦੇ, ਮੈਂ ਆਪਣੇ ਗੁਰੂ ਦੇ ਸ਼ਰਨ ਤੋਂ ਹਜ਼ਾਰਾਂ ਹੀ ਸਵਰਗ ਵਾਰ ਸਕਦਾ ਹਾਂ, ਮੈਨੂੰ ਕਿਸੇ ਹੋਰ ਸਵਰਗ ਦੀ ਲੋੜ ਨਹੀਂ। ਜਿਹੜਾ ਸਵਰਗ ਹੈ ਮੇਰੀ ਗੁਰੂ ਇਸ ਦੀ ਸ਼ਰਨ ਹੀ ਮੇਰੇ ਲਈ ਸਵਰਗ ਹੈ।
ਸੋ ਗੁਰਮੁਖ ਪਿਆਰਿਓ, ਇਹੋ ਜਿਹਾ ਪਰਮ ਨਿਧਾਨ। ਫਿਰ ਜਦੋਂ ਫੇਰ ਵੀ ਜੋਗੀ ਦਾ ਜਦੋਂ ਇੰਨਾ ਕਹਿਣਾ ਭਾਈ ਸਾਹਿਬ ਨੇ ਨਹੀਂ ਮੰਨਿਆ, ਭਾਈ ਸਾਹਿਬ ਨੇ ਦਰਬਾਰ ਨਹੀਂ ਖੋਲ੍ਹਿਆ, ਤੇ ਜੋਗੀ ਨੇ ਵੀ ਸੋਚਿਆ ਕਿ ਯਾਰ, ਇਹ ਗੁਰੂ ਸਾਹਿਬ ਦਾ ਸਿੱਖ ਇੰਨਾ ਦ੍ਰਿੜਤਾ ਵਾਲਾ ਏ, ਇਸ ਦਾ ਜੀਵਨ ਇਹੋ ਜਿਹਾ ਏ ਤੇ ਗੁਰੂ ਸਾਹਿਬ ਦਾ ਜੀਵਨ ਕਿਹੋ ਜਿਹਾ ਹੋਵੇਗਾ। ਉਸਨੇ ਗੁਰੂ ਸਾਹਿਬ ਦਾ ਵਾਸਤਾ ਦਿੱਤਾ ਕਿ ਭਾਈ ਜੀ, ਤੁਹਾਨੂੰ ਆਪਣੇ ਗੁਰੂ ਦਾ ਵਾਸਤਾ, ਇੱਕ ਵਾਰੀ ਦਰਵਾਜ਼ਾ ਖੋਲ੍ਹ ਕਰਕੇ ਮੈਨੂੰ ਆਪਣੇ ਦਰਸ਼ਨ ਦੇਵੋ। ਤੇ ਜਦੋਂ ਗੁਰੂ ਦਾ ਵਾਸਤਾ ਆਂਦਾ ਏ, ਭਾਈ ਤਿਲਕਾ ਜੀ ਦਰਬਾਰ ਖੋਲ੍ਹ ਕਰਕੇ ਜੋਗੀ ਨੂੰ ਮਿਲਦੇ ਨੇ। ਜੋਗੀ ਆਖਦਾ ਏ ਭਾਈ ਸਾਹਿਬ ਦੇ ਨਾਲ, ਭਾਈ ਸਾਹਿਬ ਉਸ ਨੂੰ ਗੁਰਮਤਿ ਦਾ ਸਿਧਾਂਤ ਦ੍ਰਿੜ ਕਰਵਾਉਂਦੇ ਨੇ, ਫਿਰ ਵਹਿਮਾਂ ਭਰਮਾਂ ਤੋਂ ਉਸ ਜੋਗੀ ਨੂੰ ਕੱਢ। ਇਹੋ ਜਿਹਾ ਇਤਿਹਾਸ ਗੁਰਮੁਖ ਪਿਆਰਿਓ, ਸਾਡੇ ਗੁਰਸਿੱਖਾਂ ਦਾ ਗੁਰਮੁਖ ਪਿਆਰਿਓ ਸਾਨੂੰ ਇਤਿਹਾਸ ਦੇ ਵਿੱਚ ਮਿਲਦਾ ਏ। ਸੁਰਗ ਬਾਸ ਨਾ ਬਾਛੀਏ, ਕਿ ਪਰਮ ਨਿਧਾਨ ਜਦੋਂ ਹਿਰਦੇ ਵਿੱਚ ਵਸ ਗਿਆ, ਫਿਰ ਕਿਸੇ ਸਵਰਗ ਦੀ ਲਾਲਸਾ ਨਹੀਂ ਤੇ ਨਾ ਹੀ ਕਿਸੇ ਮਨ ਦੇ ਅੰਦਰ ਕਿਤੇ ਨਰਕ ਦਾ ਕੋਈ ਡਰ ਏ। ਇਹੋ ਜਿਹਾ ਗੁਰਮੁਖ ਪਿਆਰਿਓ, ਫਿਰ ਉਹਨਾਂ ਨੂੰ ਇਸ ਗੱਲ ਦੀ ਬਿਰਤੀ ਹੋ ਜਾਂਦੀ ਏ ਕਿ ਹੋਣਾ ਹੈ ਸੋ ਹੋਈਐ, ਹੋਣਾ ਤੇ ਉਸ ਪਰਮਾਤਮਾ ਦੇ ਹੁਕਮ ਅਨੁਸਾਰ ਹੀ ਏ, ਕਿਸੇ ਤੋਂ ਉਸ ਦੇ ਹੁਕਮ ਤੋਂ ਕੋਈ ਬਾਹਰ ਨਹੀਂ। ਫਿਰ ਉਹ ਮਨ ਦੇ ਅੰਦਰ ਕੋਈ ਲਾਲਸਾ ਨਹੀਂ ਰੱਖਦਾ। ਸੋ ਆਓ ਗੁਰਮੁਖ ਪਿਆਰਿਓ, ਰਲ ਮਿਲ ਕਰਕੇ ਅਗਲੇ ਬੰਦ ਦੀ ਵਿਆਖਿਆ ਕਰੀਏ ਜੀ। ਕਿਆ ਜਪ ਕਿਆ ਤਪ ਸੰਜਮੋ, ਕਿਆ ਬਰਤ ਕਿਆ ਇਸ਼ਨਾਨ। ਜਬ ਲਗ ਜੁਗਤ ਨ ਜਾਨੀਐ, ਭਉ ਭਗਤ ਭਗਵਾਨ। ਸੋ ਸਾਧ ਸੰਗਤ ਜੀਓ, ਕਿਆ ਜਪ ਕਿਆ ਤਪ ਸੰਜਮੋ, ਕਿਆ ਬਰਤ ਇਸ਼ਨਾਨ, ਜਬ ਲਗ ਜੁਗਤ ਨ ਜਾਨੀਐ, ਭਉ ਭਗਤ ਭਗਵਾਨ। ਭਗਤ ਕਬੀਰ ਸਾਹਿਬ ਜੀ ਮਹਾਰਾਜ ਸਾਨੂੰ ਇਸ ਬੰਦ ਦੇ ਅੰਦਰ ਸਮਝਾਉਂਦੇ ਨੇ ਕਿ ਹੁਣ ਪਰਮ ਨਿਧਾਨ ਨੂੰ ਪ੍ਰਾਪਤ ਕਰਨ ਵਾਸਤੇ, ਨਾਮ ਰੂਪੀ ਖਜ਼ਾਨੇ ਨੂੰ ਪ੍ਰਾਪਤ ਕਰਨ ਵਾਸਤੇ ਜਿਹੜੇ ਲੋਕ ਜਿਹੜੇ ਸਨ, ਸੰਸਾਰਿਕ ਧਾਰਮਿਕ ਆਗੂ ਸਨ, ਉਹਨਾਂ ਨੇ ਜਿਹੜੇ ਵਹਿਮ ਫੈਲਾਏ ਸਨ ਕਿ ਜੇਕਰ ਪਰਮ ਨਿਧਾਨ ਨੂੰ ਪ੍ਰਾਪਤ ਕਰਨਾ ਹੈ ਕਿ ਜਪ ਕਰਨੇ ਨੇ, ਤਪ ਕਰਨੇ ਨੇ, ਵਰਤ ਕਰਨੇ ਨੇ ਤੇ ਤੀਰਥਾਂ ਤੇ ਜਾ ਕਰਕੇ ਇਸ਼ਨਾਨ ਕਰਨਾ ਹੈ, ਫੇਰ ਜਾ ਕਰਕੇ ਨਾਮ ਰੂਪੀ ਅੰਮ੍ਰਿਤ ਪ੍ਰਾਪਤ ਹੋਵੇਗਾ। ਪਰ ਭਗਤ ਕਬੀਰ ਸਾਹਿਬ ਜੀ ਨੇ ਬਚਨ ਕੀਤਾ, ਉਹ ਆਖਦੇ ਨੇ, ਕਿਆ ਜਪ ਕਿਆ ਤਪ ਸੰਜਮੋ। ਸੰਜਮੋ ਦੇ ਲਫ਼ਜ਼ੀ ਅਰਥ ਨੇ ਗੁਰਮੁਖ ਪਿਆਰਿਓ, ਮਨ ਨੂੰ ਵਿਕਾਰਾਂ ਤੋਂ ਰੋਕਣ ਦਾ ਯਤਨ। ਕਿ ਭਗਤ ਕਬੀਰ ਸਾਹਿਬ ਜੀ ਆਖਦੇ ਨੇ ਕਿ ਜੇਕਰ ਤੂੰ ਉਸ ਪਰਮਾਤਮਾ ਦਾ ਨਾਮ ਹੀ ਨਹੀਂ ਜਪਿਆ, ਉਸ ਪਰਮਾਤਮਾ ਦੀ ਬੰਦਗੀ ਨਹੀਂ ਕੀਤੀ, ਤੇ ਕਹਿੰਦੇ ਕਿਆ ਤੇਰੇ ਜਪ ਕਰਨ ਦਾ ਕੀ ਫਾਇਦਾ, ਤਪ ਕਰਨ ਦਾ ਕੀ ਫਾਇਦਾ, ਤੇ ਵਰਤ ਤੇ ਤੀਰਥਾਂ ਤੇ ਜਾ ਕਰਕੇ ਇਸ਼ਨਾਨ ਕਰਨ ਦਾ ਕੀ ਫਾਇਦਾ? ਹੁਣ ਜਪ ਕੀ ਏ? ਜੇਕਰ ਅਸੀਂ ਗੁਰਮਤਿ ਅਨੁਸਾਰ ਵੇਖੀਏ ਤੇ ਗੁਰਸਿੱਖ ਨੇ ਜਪ ਕਿਹੋ ਜਿਹਾ ਕਰਨਾ ਏ? ਗੁਰੂ ਸਾਹਿਬ ਜੀ ਨੇ ਸਾਡੀ ਝੋਲੀ ਦੇ ਵਿੱਚ ਨਿਤਨੇਮ ਦੀ ਦਾਤ ਪਾਈ ਏ। ਗੁਰਸਿੱਖ ਦੇ ਲਈ ਇਹੀ ਜਪ ਹੈ, ਗੁਰਸਿੱਖ ਨੇ ਕਿਸੇ ਹੋਰ ਜਪ ਨਹੀਂ ਕਰਨਾ। ਤੇ ਤਪ ਕੀ ਏ? ਜੇਕਰ ਅਸੀਂ ਸੰਸਾਰ ਦੇ ਵਿੱਚ ਵੇਖਦੇ ਹਾਂ ਤੇ ਵੱਖ-ਵੱਖ ਲੋਕ ਤਪ ਕਿਸ ਨੂੰ ਸਮਝਦੇ ਸਨ ਕਿ ਦਰਖਤਾਂ ਦੇ ਉੱਪਰ ਪੁੱਠੇ ਲਟਕ ਲੈਣਾ, ਭਾਵ ਆਪਣੇ ਆਪ ਨੂੰ, ਸਰੀਰ ਨੂੰ ਕਸ਼ਟ ਦੇਣੇ, ਸਰੀਰ ਦੇ ਉੱਪਰ ਸਰਦੀਆਂ ਦੇ ਵਿੱਚ ਬਰਫ਼ ਦੇ ਉੱਪਰ ਸੌਣਾ ਤੇ ਗਰਮੀਆਂ ਦੇ ਵਿੱਚ ਅੱਗ ਦੇ ਸਾਹਮਣੇ ਬੈਠ ਕਰਕੇ ਤਪ ਕਰਨੇ, ਇਹ ਸੀ ਗੁਰਮੁਖ ਪਿਆਰਿਓ ਤਪ। ਪਰ ਗੁਰਮੁਖ ਦਾ ਤਪ ਕਿਹੜਾ ਏ? ਗੁਰਮੁਖ ਦਾ ਤਪ ਏ ਆਪਣੀ ਘਾਲ ਕਮਾਈ ਦੇ ਵਿੱਚ, ਆਪਣੀ ਕਿਰਤ ਕਮਾਈ ਦੇ ਵਿੱਚ ਇੱਕ ਮਨ ਚਿੱਤ ਹੋ ਕਰਕੇ ਆਪਣੀ ਕਿਰਤ ਕਰਨੀ, ਹੱਕ ਪਰਾਇਆ ਨਹੀਂ ਖਾਣਾ, ਇਹ ਏ ਗੁਰਮੁਖ ਪਿਆਰਿਓ ਉਸ ਦਾ ਤਪ। ਤੇ ਸੰਜਮ, ਵਿਕਾਰਾਂ ਤੋਂ ਰੋਕਣ ਦਾ ਯਤਨ, ਜਿਸ ਦੇ ਬਾਰੇ ਮਹਾਰਾਜ ਸਾਨੂੰ ਬਚਨ ਕਰਦੇ ਨੇ। ਮਹਾਰਾਜ ਕਹਿੰਦੇ, "ਪਰ ਤ੍ਰੈ ਰੂਪ ਨਾ ਦੇਖੈ ਨੇਤਰ, ਤੇ ਕਰਨ ਨਾ ਸੁਣੈ ਕਾਹੂ ਕੀ ਨਿੰਦਾ।" ਕਿ ਕੰਨ ਜਿਹੜੇ ਨੇ, ਅੱਖਾਂ ਜਿਹੜੀਆਂ ਨੇ, ਉਹ ਪਰਾਇਆ ਰੂਪ ਨਹੀਂ ਦੇਖਦੇ। ਇਹ ਨੇ ਗੁਰਮੁਖ ਪਿਆਰਿਓ ਸੰਜਮ। ਤੇ ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਕਿਆ ਜਪ, ਕਿਆ ਤਪ ਸੰਜਮ, ਕਿਆ ਬਰਤ, ਕਿਆ ਇਸ਼ਨਾਨ। ਹੁਣ ਭਗਤ ਕਬੀਰ ਸਾਹਿਬ ਜੀ ਆਖਦੇ ਨੇ ਕਿ ਜੇਕਰ ਤੂੰ ਉਸ ਪਰਮਾਤਮਾ ਦਾ ਨਾਮ ਨਹੀਂ ਨਾ ਜਪਦਾ, ਉਸ ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਜਿਹੜੇ ਤੂੰ ਜਪ ਕਰਦਾ ਏ, ਜਿਹੜੇ ਤੂੰ ਤਪ ਕਰਦਾ ਏ ਤੇ ਵਰਤ ਇਸ਼ਨਾਨ ਕਰਦਾ ਏ, ਇਸ ਦਾ ਕੀ ਫਾਇਦਾ? ਜਬ ਲਗ ਜੁਗਤ ਨਾ ਜਾਣੀਐ ਭਵ ਭਗਤ ਭਗਵਾਨ। ਉਸ ਪਰਮਾਤਮਾ ਦੇ ਪ੍ਰੇਮ ਦੀ ਤੂੰ ਭਾਵ ਉਸ ਪਰਮਾਤਮਾ ਦੇ ਭਗਤ ਤੇ ਪ੍ਰੇਮ, ਉਸ ਪਰਮਾਤਮਾ ਤੇ ਉਸ ਭਗਤ ਦੀ ਜੋ ਉਸ ਦੀ ਬੰਦਗੀ ਕਰਦਾ ਏ, ਉਸ ਦੇ ਵਿੱਚ ਪ੍ਰੇਮ ਦੀ ਜਿਹੜੀ ਜੁਗਤ ਸੀ, ਜਿਹੜਾ ਮਨੋਰਥ ਸੀ, ਉਹ ਤੂੰ ਸਮਝਿਆ ਹੀ ਨਹੀਂ। ਸੋ ਇਹੋ ਜਿਹੇ ਗੁਰਮੁਖ ਪਿਆਰਿਓ ਸਾਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਬੜਾ ਸੋਹਣਾ ਆਪਣੀ ਵਾਰ ਦੇ ਅੰਦਰ ਸਮਝਾਉਂਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਆਖਦੇ ਨੇ ਕਿ ਮਨੁੱਖ ਸੁੱਖ ਦੀ ਭਾਲਣਾ ਕਰਦਾ ਹੈ, ਨਾਮ ਰੂਪੀ ਭਾਵ ਸੁੱਖ ਦੀ ਭਾਲਣਾ ਕਰਦਾ ਹੈ। ਕਾਹਦੇ ਵਾਸਤੇ? ਜਪ ਤਪ ਸੰਜਮ ਸਾਧਨਾ ਹਠ ਨਿਗ੍ਰਹਿ ਕਰਨੇ, ਵਰਤ ਨੇਮ ਤੀਰਥ ਘਣੇ ਅਧਿਆਤਮਕ ਤਰਨੇ। ਵਰਤ ਕਰਦਾ ਏ, ਤੀਰਥਾਂ ਤੇ ਜਾ ਕਰਕੇ ਇਸ਼ਨਾਨ ਕਰਦਾ ਏ, ਦੇਵੀ ਦੇਵਾ ਦੇਹੁਰੇ ਪੂਜਾ ਪਰ ਵਰਨੇ, ਦੇਵੀ ਦੇਵਤਿਆਂ ਦੇ ਜਾ ਕਰਕੇ ਪੂਜਾ ਕਰਦਾ ਏ, ਉਹਨਾਂ ਦੇ ਸਾਹਮਣੇ ਕਈ ਪ੍ਰਕਾਰ ਦੇ ਭੋਜਨ ਰੱਖਦਾ ਏ, ਭੋਗ ਲਗਾਉਂਦਾ ਏ। ਦੇਵੀ ਦੇਵਾ ਦੇਹੁਰੇ ਪੂਜਾ ਪਰ ਵਰਨੇ, ਹੋਮ ਜਗ ਬਹੁ ਦਾਨ ਕਰ ਮੁਖ ਵੇਦ ਉਚਰਨੇ। ਮੁਖ ਦੇ ਵਿੱਚੋਂ ਵੇਦ ਉਚਾਰਨ ਕਰਦਾ ਏ, ਦਾਨ ਕਰਦਾ ਏ, ਜਗ ਕਈ ਪ੍ਰਕਾਰ ਦੇ ਜਗ ਕਰਦਾ ਏ। ਹੋਮ ਜਗ ਬਹੁ ਦਾਨ ਕਰ ਮੁਖ ਵੇਦ ਉਚਰਨੇ, ਕਰਮ ਧਰਮ ਪੈ ਭਰਮ ਵਿੱਚ ਬਹੁ ਜੰਮਨ ਮਰਨੇ। ਇਹੋ ਜਿਹੇ ਕਰਮ ਕਾਂਡਾਂ ਦੇ ਵਿੱਚ ਪੈਣ ਨਾਲ ਉਸ ਦਾ ਜਿਹੜਾ ਜਨਮ ਮਰਨ ਦਾ ਤਾਨਾ, ਜਿਹੜਾ ਆਵਾਗੌਣ ਹੈ, ਉਹ ਫੇਰ ਤੰਨਿਆ ਜਾਂਦਾ ਏ। ਕਰਮ ਧਰਮ ਪੈ ਭਰਮ ਵਿੱਚ ਬਹੁ ਜੰਮਣ ਮਰਨੇ। ਪਰ ਇੱਕ ਗੱਲ ਅਖੀਰ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਤੱਤ ਕੱਢਦੇ ਹੋਏ ਆਖਦੇ ਨੇ, ਗੁਰਮੁਖ ਸੁਫਲ ਸਾਧ ਸੰਗ ਮਿਲ ਦੁੱਤਰ ਤਰਨੇ। ਕਿ ਗੁਰੂ ਕਾ ਸਿੱਖ ਗੁਰੂ ਦੀ ਸੰਗਤ ਕਰ ਕਰਕੇ ਭਾਵ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਏ, ਤੇ ਜਿਹੜੇ ਉਸ ਦੀ ਸੰਗਤ ਕਰਦੇ ਨੇ ਉਹਨਾਂ ਨੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਏ। ਇਹ ਹੈ ਗੁਰਮੁਖ ਪਿਆਰਿਓ ਜਪ, ਇਹ ਹੈ ਗੁਰਮੁਖ ਪਿਆਰਿਓ ਗੁਰਸਿੱਖ ਦਾ ਤਪ। ਹੋਰ ਕਿਸੇ ਜਪ ਜਾਂ ਤਪ ਨੂੰ ਨਹੀਂ ਕਰਦਾ। ਆਓ ਗੁਰਮੁਖ ਪਿਆਰਿਓ, ਰਲ ਮਿਲ ਕਰਕੇ ਅਗਲੇ ਬੰਦ ਦੀ ਵਿਆਖਿਆ ਕਰੀਏ ਜੀ। ਸੰਪੈ ਦੇਖ ਨਾ ਹਰਖੀਐ, ਬਿਪਤ ਦੇਖ ਨਾ ਰੋਏ।
ਜਿਉ ਸੰਪੈ ਤਿਉ ਬਿਪਤ ਹੈ, ਬਿਧ ਨੇ ਰਚਿਆ ਸੋ ਹੋਏ। ਹੁਣ ਭਗਤ ਕਬੀਰ ਸਾਹਿਬ ਜੀ ਮਹਾਰਾਜ ਸਾਨੂੰ ਇਸ ਬੰਦ ਦੇ ਅੰਦਰ ਸਮਝਾਉਂਦੇ ਨੇ, ਸੰਪੈ ਦੇਖ ਨਾ ਹਰਖੀਐ। ਸੰਪੇ ਦੇ ਲਫ਼ਜ਼ੀ ਅਰਥ ਨੇ ਗੁਰਮੁਖ ਪਿਆਰਿਓ ਰਾਜ ਭਾਗ, ਹਰਖੀਐ ਦੇ ਲਫ਼ਜ਼ੀ ਅਰਥ ਨੇ ਖੁਸ਼ ਹੋਣਾ, ਤੇ ਬਿਪਤ ਦੇਖ, ਬਿਪਤ ਦੇ ਲਫ਼ਜ਼ੀ ਅਰਥ ਨੇ ਮੁਸ਼ਕਲ, ਬਿਪਤਾ, ਦੇਖ ਦੇ ਲਫ਼ਜ਼ੀ ਅਰਥ ਨੇ ਕਿ ਦੇਖ ਕਰਕੇ, ਦੇਖ ਨਾ ਰੋਏ। ਜਿਉ ਸੰਪੈ ਤਿਉ ਬਿਪਤ ਹੈ, ਬਿਧ ਨੇ ਰਚਿਆ ਸੋ ਹੋਏ। ਭਗਤ ਕਬੀਰ ਸਾਹਿਬ ਜੀ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਹੇ ਭਾਈ, ਜੇਕਰ ਪਰਮਾਤਮਾ ਨੇ ਤੈਨੂੰ ਰਾਜ ਭਾਗ ਦਿੱਤੇ ਨੇ, ਹਰ ਤਰ੍ਹਾਂ ਦੇ ਤੈਨੂੰ ਸੁੱਖ ਦਿੱਤੇ ਨੇ, ਤੇ ਉਹਨਾਂ ਨੂੰ ਦੇਖ ਕੇ ਜ਼ਿਆਦਾ ਖੁਸ਼ ਨਾ ਹੋ। ਤੇ ਜੇਕਰ ਤੈਨੂੰ ਕਈ ਮੁਸ਼ਕਲ ਸਮਾਂ ਆਂਦਾ ਏ ਗੁਰਮੁਖ ਪਿਆਰਿਓ, ਜੇਕਰ ਪਰਮਾਤਮਾ ਨੇ ਰਾਜ ਭਾਗ ਦਿੱਤੇ ਨੇ, ਇੱਕ ਸਮਾਂ ਮਨੁੱਖ ਤੇ ਇਹੋ ਜਿਹਾ ਆਉਂਦਾ ਏ ਕਿ ਰਾਜ ਭਾਗ ਨਹੀਂ ਰਹਿੰਦੇ। ਤੇ ਮਹਾਰਾਜ ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਫਿਰ ਜਦੋਂ ਮੁਸ਼ਕਲ ਪੈਂਦੀ ਏ, ਬਿਪਤਾ ਰਹਿੰਦੀ ਏ, ਫਿਰ ਰੋ ਵੀ ਨਾ, ਫਿਰ ਉਸ ਨੂੰ ਦੇਖ ਕੇ ਉਦਾਸ ਕਾਹਨੂੰ ਹੋਣਾ ਏ, ਰੋਣਾ ਕਾਹਨੂੰ ਏ? ਫਿਰ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਪਰ ਜੇਕਰ ਹਿਰਦੇ ਵਿੱਚ ਪਰਮ ਨਿਧਾਨ ਉਸ ਮਨੁੱਖ ਦੀ ਬਿਰਤੀ ਹੁੰਦੀ ਏ, ਫਿਰ ਭਾਵੇਂ ਉਸ ਕੋਲ ਰਾਜ ਭਾਗ ਹੋਣ ਤੇ ਭਾਵੇਂ ਉਸਦੇ ਕੋਲ ਮੁਸ਼ਕਲਾਂ ਹੀ ਕਿਉਂ ਨਾ ਹੋਣ, ਪਰ ਉਹ ਕਦੇ ਡੋਲਦਾ ਨਹੀਂ। ਸੰਪੈ ਦੇਖ ਨਾ ਹਰਖੀਐ, ਬਿਪਤ ਦੇਖ ਨਾ ਰੋਏ। ਉਸ ਨੂੰ ਇਸ ਗੱਲ ਦੀ ਸੋਝੀ ਹੋ ਜਾਂਦੀ ਹੈ, ਜਿਉ ਸੰਪੈ ਤਿਉ ਬਿਪਤ ਹੈ। ਜਿਸ ਤਰ੍ਹਾਂ ਇਹ ਕੀ ਰਾਜ ਭਾਗ ਨੇ, ਉਸੇ ਤਰ੍ਹਾਂ ਹੀ ਇਹ ਮੁਸ਼ਕਲਾਂ ਨੇ। ਬਿਧ ਨੇ ਰਚਿਆ ਸੋ ਹੋਏ, ਉਸ ਪਰਮਾਤਮਾ ਦੇ ਹੁਕਮ ਅਨੁਸਾਰ ਹੀ ਸਭ ਕੁਝ ਹੋ ਰਿਹਾ ਹੈ। ਸੋ ਆਓ ਗੁਰਮੁਖ ਪਿਆਰਿਓ, ਰਲ ਮਿਲ ਕਰਕੇ ਅਖੀਰਲੇ ਬੰਦ ਦੀ ਵਿਆਖਿਆ ਕਰੀਏ ਜੀ। ਕਹੇ ਕਬੀਰ ਅਬ ਜਾਣਿਆ, ਸੰਤਨ ਹਿਰਦੈ ਮਝਾਰ। ਸੇਵਕ ਸੋ ਸੇਵਾ ਭਲੇ, ਜਹ ਘਟ ਬਸੈ ਮੁਰਾਰ। ਸੋ ਸਾਧ ਸੰਗਤ ਜੀਓ, ਅਖੀਰਲੇ ਬੰਦ ਵਿੱਚ ਭਗਤ ਕਬੀਰ ਸਾਹਿਬ ਜੀ ਸਾਨੂੰ ਆਖਦੇ ਨੇ ਕਿ ਕਹੈ ਕਬੀਰ ਅਬ ਜਾਣਿਆ। ਤੇ ਕਬੀਰ ਆਖਦਾ ਏ, ਕਬੀਰ ਆਖਦਾ ਏ ਕਿ ਸੰਤਨ ਹਿਰਦੈ ਮਝਾਰ, ਸੰਤਨ ਭਾਵ ਸੰਤਨ ਉਸ ਪਰਮਾਤਮਾ ਦੇ ਭਗਤ, ਸੰਤਨ ਦੇ ਲਫ਼ਜ਼ੀ ਅਰਥ ਨੇ ਉਸ ਪਰਮਾਤਮਾ ਦੇ ਭਗਤ, ਹਿਰਦੈ ਮਝਾਰ ਕਿ ਉਹਨਾਂ ਦੇ ਹਿਰਦੇ ਵਿੱਚ, ਸੇਵਕ ਸੋ ਸੇਵਾ ਭਲੇ ਜਹ ਘਟ ਬਸੈ ਮੁਰਾਰ। ਮੁਰਾਰ ਦੇ ਲਫ਼ਜ਼ੀ ਅਰਥ ਨੇ ਉਹ ਪਰਮਾਤਮਾ। ਭਗਤ ਕਬੀਰ ਸਾਹਿਬ ਜੀ ਆਖਦੇ ਨੇ ਕਿ ਇਹ ਕਬੀਰ ਆਖਦਾ ਏ ਕਿ ਮੈਨੂੰ ਇਸ ਗੱਲ ਦੀ ਸੋਝੀ ਹੋ ਗਈ, ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਉਹ ਪਰਮਾਤਮਾ ਬਸਦਾ ਤੇ ਬਸਦਾ ਕਿੱਥੇ ਹੈ, ਉਸ ਦੀ ਬੰਦਗੀ ਕਰਨ ਵਾਲਿਆਂ ਦੇ ਹਿਰਦੇ ਵਿੱਚ। ਤੇ ਆਖਦੇ ਨੇ, ਸੇਵਕ ਸੋ ਸੇਵਾ ਭਲੇ ਜਹ ਘਟ ਬਸੈ ਮੁਰਾਰ, ਕਿ ਉਹੀ ਸੇਵਕ ਉਸ ਪਰਮਾਤਮਾ ਦੇ ਦਰ ਤੇ ਸੇਵਾ ਕਰਦੇ ਸੋਹਣੇ ਲੱਗਦੇ ਨੇ, ਜਿਨ੍ਹਾਂ ਦੇ ਹਿਰਦੇ ਵਿੱਚ ਉਸ ਪਰਮਾਤਮਾ ਦਾ ਵਾਸਾ ਹੁੰਦਾ ਏ, ਜਿਨ੍ਹਾਂ ਦੇ ਹਿਰਦੇ ਵਿੱਚ ਉਸ ਪਰਮਾਤਮਾ ਦੀ ਬੰਦਗੀ ਹੁੰਦੀ ਏ।
ਸੋ ਗੁਰਮੁਖ ਪਿਆਰਿਓ, ਇਸ ਪੂਰੇ ਸ਼ਬਦ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਹੇ ਭਾਈ, ਜੇਕਰ ਤੂੰ ਸੁੱਖ ਨੂੰ ਪ੍ਰਾਪਤ ਕਰਨਾ ਚਾਹੁੰਦਾ ਏ, ਜੇਕਰ ਮਨ ਦੇ ਅੰਦਰ ਸ਼ਾਂਤੀ ਪ੍ਰਾਪਤ ਕਰਨਾ ਚਾਹੁੰਦਾ ਏ, ਤੇ ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਨਾਮ ਜਪ, ਉਸ ਪਰਮਾਤਮਾ ਦੀ ਬੰਦਗੀ ਕਰ। ਉਸ ਪਰਮਾਤਮਾ ਦੀ ਜਦੋਂ ਬੰਦਗੀ ਕਰੇਗਾ, ਤੇਰੀ ਇੱਕ ਇਹੋ ਜਿਹੀ ਅਵਸਥਾ ਬਣੂਗੀ, ਭਾਵੇਂ ਸੁੱਖ ਹੋਵੇ ਭਾਵੇਂ ਦੁੱਖ ਹੋਵੇ, ਤੂੰ ਕਦੇ ਡੋਲੇਗਾ ਨਹੀਂ। ਮਨ ਦੇ ਅੰਦਰ ਸੁੱਖ ਆ ਕਰਕੇ, ਆਨੰਦ ਆ ਕਰਕੇ ਟਿਕ ਜਾਵੇਗਾ। ਸੋ ਗੁਰਮੁਖ ਪਿਆਰਿਓ, ਜਦੋਂ ਅਸੀਂ ਉਸ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਹੀ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਹੋਣਗੇ। ਸੋ ਕਥਾ ਵਿਚਾਰ ਕਰਦਿਆਂ ਦਾਸ ਵਜੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਨੇ। ਸੋ ਗੁਰੂ ਪਾਤਸ਼ਾਹ ਜੀ ਬਖਸ਼ਣ ਯੋਗ, ਗੁਰੂ ਕੀ ਸੰਗਤ ਬਖਸ਼ਣ ਯੋਗ। ਬੁਲਾਓ ਜੀ ਫਤਿਹ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।